ਅੱਜ ਕੱਲ੍ਹ ਸਾਡੀ ਸਾਰੀ ਕੌਮ ਨੂੰ ਮੁਖਤਾਰੇ ਦੀ ਬੜੀ ਫਿਕਰ ਐ ਤੇ ਹਰ ਕੋਈ ਉਹਦੇ ਚੰਨ ਵਰਗਾ ਚੰਨ ਵੀ ਲੱਭ ਰਿਹਾ, ਮਗਰ ਕੋਈ ਵੀ ਨਸਰੀਨ, ਪਰਵੀਨ, ਸ਼ਾਜ਼ੀਆ, ਨਾਜ਼ੀਆ, ਰਾਨੀ, ਪੀਨੋ, ਬੇਬੀ, ਗੁੱਡੀ ਦੀ ਗੱਲ ਨਹੀਂ ਕਰ ਰਿਹਾ ਕਿ ਉਹਦੇ ਨਾਲ ਕੀ ਹੋ ਰਿਹਾ। ਇਹ ਸਾਰੀਆਂ ਉਹੀ ਨੇ ਜਿਹੜੇ ਪੂਰੇ ਟੱਬਰ ਦੀਆਂ ਰੋਟੀ ਪਕਾਉਂਦੀਆਂ ਨਹੀਂ, ਕਮਾ ਕੇ ਵੀ ਲੈ ਕੇ ਆਉਂਦੀਆਂ ਨੇ। ਤੇ ਫੇਰ ਵੀ ਛੁੱਟੀ ਵਾਲੇ ਦਿਨ ਮਾਂ ਤੇਲ ਆਪਣੇ ਪੁੱਤਰ ਦੇ ਸਿਰ 'ਚ ਪਾ ਰਹੀ ਹੁੰਦੀ ਹੈ ਕਿ ਹਾਏ, ਚੰਦਰੇ ਦਾ ਪੜ ਪੜ ਕੇ ਸਿਰ ਸੁੱਕ ਗਿਆ। ਇਹ ਸਾਡੀਆਂ ਉਹ ਧੀਆਂ ਭੈਣਾਂ ਨੇ ਜਿਹੜੀਆਂ ਸਾਰਾ ਦਿਨ ਸਕੂਲ, ਕਾਲਜ, ਦਫ਼ਤਰ ਮੱਥਾ ਫੋੜੀ ਕਰਕੇ ਤਿੰਨ ਵੈਗਨਾਂ ਬਦਲ ਕੇ ਜਦੋਂ ਘਰ ਆਉਂਦੀਆਂ ਨੇ ਤੇ ਭਰਾ ਪੋਲਾ ਮੂੰਹ ਬਣਾ ਕੇ ਆਖ ਦਿੰਦਾ ਹੈ, "ਬਾਜੀ, ਟਾਈਮ ਵੇਖਿਆ ਈ? ਇਹ ਸ਼ਰੀਫ ਔਰਤਾਂ ਦੇ ਘਰ ਆਉਣ ਦਾ ਟਾਈਮ ਨਹੀਂ ਹੈਗਾ।" ਇਹ ਸਾਡੀਆਂ ਉਹ ਧੀਆਂ ਭੈਣਾਂ ਨੇ ਜਿਹੜੀਆਂ ਘਰ ਘਰ ਜਾ ਕੇ ਵੈਕਸਿੰਗਾਂ ਕਰਦੀਆਂ ਨੇ, ਜਿਹੜੀਆਂ ਪਾਰਲਰਾਂ 'ਚ ਬੇਗਮਾਂ ਦੇ ਪੈਡੀਕਿਉਰ ਕਰਦੀਆਂ ਨੇ ਤੇ ਹੱਡੀਆਂ ਤੋੜ ਕੇ ਸ਼ਾਮ ਨੂੰ ਘਰ ਆਉਣ ਤੇ ਖਸਮ ਨੂੰ ਚਾਹ ਦਾ ਕੱਪ ਫੜਾਉਣ ਤੇ ਉਹ ਅੱਗੋਂ ਆਂਹਦਾ ਹੈ, "ਇੱਕ ਕੱਪ ਚਾਹ ਦਾ ਸਵਾਦ ਦਾ ਨਹੀਂ ਦੇ ਸਕਦੀ, ਕਰਨੀ ਕੀ ਐ ਸਾਰਾ ਦਿਨ?" ਇਹ ਉਹ ਧੀਆਂ ਭੈਣਾਂ ਨੇ ਜਿਹੜੀਆਂ ਸਾਨੂੰ ਰੈਸਟੋਰੈਂਟਾਂ, ਮਾਲਾਂ 'ਚ ਖਲੋਤੀਆਂ ਨਜ਼ਰ ਆਉਂਦੀਆਂ ਨੇ, ਜਿਹੜੀ ਆਂਦੇ ਜਾਂਦੇ ਬੰਦਿਆਂ ਦੇ ਨੰਗੇ ਭੁੱਖੇ ਦੀਦਿਆਂ 'ਚੋਂ ਵਗਦੀਆਂ ਰਾਲਾਂ ਵੇਖਦੀਆਂ ਨੇ, ਕਦੀ ਮੂੰਹ ਦੂਜੇ ਪਾਸੇ ਕਰ ਲੈਂਦੀਆਂ ਨੇ, ਕਦੀ ਸਿਰ ਸੁੱਟ ਦਿੰਦੀਆਂ ਨੇ ਤੇ ਅੱਕ ਕੇ ਜਦੋਂ ਘਰ ਆਉਣ ਤੇ ਸੱਸ ਜਾਂ ਨਣਾਨ ਬੜੇ ਆਰਾਮ ਨਾਲ ਆਖ ਦਿੰਦੀ ਹੈ, "ਭਾਬੀ ਨੂੰ ਤੇ ਬਾਹਰ ਦੇ ਚਸਕੇ ਲੱਗ ਗਏ ਨੇ।" ਬੇੜੇ ਗਰਕ ਹੋਣ ਕਰੋਨੇ ਦੇ, ਸਾਰੇ ਚਸਕੇ ਮੁੱਕ ਗਏ ਜੀ। ਕੋਈ ਕੰਮ ਨਹੀਂ, ਕੰਮ ਬੰਦ, ਕੰਮ ਠੱਪ, ਬਚਤਾਂ ਲੱਗ ਰਹੀਆਂ ਨੇ ਤੇ ਬਚਤਾਂ ਦੇ ਨਾਲ ਨਾਲ ਤਾਨੇ ਮਿਹਣੇ ਦੀਆਂ ਛੁਰੀਆਂ ਵੀ ਤਾਅ ਤਾਅ ਕੇ ਇਹਨਾਂ ਨੂੰ ਲੱਗ ਰਹੀਆਂ ਨੇ। ਇਹ ਧੀਆਂ ਭੈਣਾਂ ਉਹ ਨੇ ਜਿਨ੍ਹਾਂ ਨੂੰ ਆਪਣੀ ਕਮਾਈ ਆਪਣੀ ਬਿਮਾਰੀ ਤੇ ਲਾਣੀ ਵੀ ਨਸੀਬ ਨਹੀਂ, ਮਗਰ ਘਰ 'ਚ ਕੋਈ ਬਿਮਾਰ ਹੋ ਜਾਏ ਤੇ ਪੂਰੇ ਘਰ ਦੀ ਨਰਸ ਇਹ ਨੇ। ਅੱਜ ਕੱਲ੍ਹ ਦੇ ਜ਼ਮਾਨੇ 'ਚ ਜੇ ਉਹ ਖੰਘ ਲੈਣ ਤੇ ਖਸਮ ਨੇੜੇ ਹੋਵੇ ਤੇ ਤੜਫ ਕੇ ਆਂਹਦਾ, "ਨੀ ਜਾ ਦਫਾ ਹੋ ਪਰੇ ਮਰ ਕੇ ਖੰਘ, ਮੈਨੂੰ ਬਿਮਾਰੀ ਲਾਣੀ ਓ।" ਜੇ ਉਹ ਖੰਘ ਸੱਸ ਸੁਣ ਲੇ ਤੇ ਕਹਿੰਦੀ ਹੈ, "ਆਹੋ, ਹੁਣ ਖੰਘ ਖੰਘ ਕੇ ਨਾ ਕੰਮ ਨਾ ਕਰਨ ਦੇ ਬਹਾਨੇ ਨਾ ਲੱਭ।" ਤੇ ਇਹ ਦੋਵੇਂ ਹੀ ਤਾਨਿਆਂ ਦੇ ਨਾਲ ਚਾਂਡੀਆ ਧੱਕਾ ਉਹਨੂੰ ਮੁਫਤ ਵੀ ਦੇ ਦਿੰਦੇ ਨੇ। ਇਸ ਲਾਕਡਾਊਨ ਦੇ ਟਾਈਮ 'ਚ ਉਹਦਾ ਨਰਵਸ ਬ੍ਰੇਕਡਾਊਨ ਵੀ ਹੋ ਰਿਹਾ। ਇਹ ਸਾਰੇ ਮਿਲ ਕੇ ਤਾਨੇ, ਮਿਹਣੇ, ਧੱਕੇ, ਚੰਡਾਂ ਤੇ ਉਹਨੂੰ ਇੰਜ ਮਾਰ ਰਹੇ ਨੇ ਕਿ ਜਿਵੇਂ ਉਹਦਾ ਨਾਂ ਕਰੋਨਾ ਹੋਏ, ਜਿਹਦੇ ਨਾਲ ਅਸੀਂ ਲੜਨਾ ਹੈ ਤੇ ਇਹਨੂੰ ਮਾਰ ਕੇ ਹੀ ਛੱਡਣਾ ਹੈ। ਕਦੀ ਸੋਚਿਆ ਜੇ, ਇਹ ਉਹੀ ਧੀਆਂ ਭੈਣਾਂ ਜਿਨ੍ਹਾਂ ਲਈ ਗਾਉਂਦੇ ਹੋ, "ਕੌਮੋਂ ਕੀ ਇੱਜ਼ਤ ਹਮ ਸੇ ਹੈ", ਤੇ ਤੁਹਾਡੇ ਘਰ ਦੀ ਇੱਜ਼ਤ ਵੀ ਤਾਂ ਇਨਸੇ ਹੈ। ਇਹਦੇ ਬਾਰੇ 'ਚ ਵੀ ਸੋਚ ਲਓ। ਜੇ ਤੁਹਾਡੀ ਸਕਾਈਪ ਕਾਲ ਵਿੱਚ ਸੁੱਤਾ ਕਾਕਾ ਉੱਠ ਕੇ ਰੋ ਪਿਆ ਤੇ ਉਹਨੂੰ ਗਾਲਾਂ ਕੱਢਣ ਦੀ ਕੀ ਲੋੜ ਹੈ?
ਜੇ ਤੁਹਾਡੇ ਚਾਰ ਕੱਪ ਚਾਹ 'ਚ ਤੇ ਕਾਕੀ ਦੇ ਫੀਡਰ 'ਚ ਕਿੱਲੋ ਦੁੱਧ ਮੁੱਕ ਗਿਆ ਤੇ ਉਹ ਆਪਣੇ ਪਿਓ ਨੂੰ ਤੇ ਨਹੀਂ ਦੇ ਆਈ। ਫਿਰ ਇਹ ਸਾਰੇ ਪਿਓ, ਪੁੱਤਰ, ਖਸਮ, ਭਾਈ, ਸੱਸਾਂ, ਨਣਾਨਾਂ ਜਦੋਂ ਫੇਸਬੁੱਕ ਤੇ ਪੋਸਟਾਂ ਲਾਉਂਦੀਆਂ ਨੇ ਨਾ, ਇਹ ਕਰੋਨਾ ਸਾਡੇ ਗੁਨਾਹਾਂ ਦਾ ਅਜ਼ਾਬ ਹੈ, ਅੱਲਾ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ, ਕਿਸੇ ਦਾ ਦਿਲ ਦੁਖਾਇਆ ਹੋਏ, ਗੁਨਾਹ ਕੀਤਾ ਹੋਏ, ਮਾਫੀ ਮੰਗੋ। ਤੇ ਮੈਂ ਉਹਨਾਂ ਨੂੰ ਯਾਦ ਕਰਾਉਣਾ ਚਾਹੁੰਦੀ ਹਾਂ ਕਿ ਇਹ ਘਰੇਲੂ ਤਸ਼ੱਦਦ ਜਿਹੜਾ ਤੁਸੀਂ ਆਪਣੀ ਧੀਆਂ ਭੈਣਾਂ ਤੇ ਕਰਦੇ ਹੋ, ਇਹ ਜ਼ਿਹਨੀ ਤਸ਼ੱਦਦ, ਇਹ ਜ਼ੁਲਮ ਹੈ, ਇਹ ਜ਼ਿਆਦਤੀ ਹੈ, ਇਹ ਗੁਨਾਹ ਹੈ। ਇਹਦੀ ਵੀ ਅੱਲਾ ਕੋਲੋਂ ਮਾਫੀ ਮੰਗੋ। ਤੇ ਬੰਦਿਆਂ ਤੇ ਨਾਲ ਜ਼ਿਆਦਤੀ ਤੇ ਅੱਲਾ ਘਰ ਵੀ ਕੋਈ ਮਾਫੀ ਕੋਈ ਨਹੀਂ।